ਤਾ ਮੈਂ ਵੀ ਆ ਉਹਨੂੰ ਕਿੰਨੇ ਵੋਟ ਪਾਣੀ ਆ ਮਲੰਗ ਨੂੰ ਕੀ ਆ ਤੇਰੇ ਗਾਲਾਂ ਕੱਟੀਆਂ ਉਹਨੂੰ ਕਿਹੜੇ ਵੋਟ ਪਾਣੀ ਆ ਮਲੰਗ ਨੂੰ ਨਹੀਂ ਮੈਂ ਤਾਂ ਸੁਣਿਆ ਉਹ ਵੋਟਰ ਲੋਕਾਂ ਨੂੰ ਪੈਸੇ ਵੀ ਵੰਡ ਰਿਆ ਫਿਰ ਰਿਹਾ ਏ ਮੈਨੂੰ ਵੀ ਪਤਾ ਲੱਗਿਆ ਆਪਾਂ ਕੀ ਪੈਸੇ ਦੇ ਕੁੱਤੇ ਆ ਠੀਕ ਚੱਲ ਮੈਂ ਘਰੇ ਜਾਣੇ ਆ ਮੇਰੇ ਬਹੁਤ ਕੰਮ ਪਿਆ ਘਰੇ ਆਪਾਂ ਨੂੰ ਕੀ ਲੈਣਾ ਜੋ ਖੜਿਆ ਖੜਿਆ ਰਹਿਣ ਦੇ ਜਿੰਨਾ ਤਾਂ ਹੈ ਨਹੀਂ ਆ ਪਾ ਜਗਤਾਰੇ ਦੇ ਘਰ ਜਾਣਾ ਹਾਂ ਉਦੋਂ ਸਮਾਂ ਚੱਕੜਿਆ ਨਾ ਹਾਂਜੀ 60 ਭਾਈ ਆਗੇ ਜਗਤਾਰ ਦੇ ਘਰੇ ਅੱਛਾ ਮਾਰਤਾ ਸੀ ਉਹਨੂੰ ਹਾਕ ਜਗਤਾਰ ਓਏ ਹਾਕ ਕਰਈਆਂ ਹੋ ਠੀਕ ਆ ਠੀਕ ਆ ਯਾਰ ਜੁਗਤਾਰੇ ਤੇਰੇ ਨਾਲ ਇੱਕ ਗੱਲ ਕਰਨੀ ਸੀ ਤੁਸੀਂ ਬਾਹਰ ਕਿਉਂ ਖੜੇ ਹੋ ਅੰਦਰ ਆ ਕੇ ਗੱਲ ਕਰਦੇ ਆ ਜੁਗਤਾਰੇ ਨਾ ਛੋਧਣਾ ਇਸ ਮਰ ਸਰਪੰਚੀ ਨਾਲ ਲੜਨਾ ਲੜ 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 ਯਾਰ ਤੇਰੇ ਨਾਲ ਹੀ ਖੜੇ ਆ जाले ले जाले भाई। <laughs> आहा नहीं आगी तेरे भाई। नहीं तेरे तो ओ भी <laughs> भाई। आ तेरी मोर चल कुमारोरे ला गया दारू दूजी ਜੋ ਦੇ ਕਰ ਚੱਲੀ ਐ ਚੱਲ ਜੀ ਫਿਰ ਆਹੀ ਆ ਨਾ ਤੇਜਾ ਕਰ ਆਹੀ ਆਉਣੀ ਐ ਨਹੀਂ ਪਾਂਨਰ ਵਾਲੀ ਤੇਜੋ ਬੀਬੀ ਨਹੀਂ ਭੈਣੇ ਮੈਨੂੰ ਲੱਗਦਾ ਜੈਲਾ ਗੰਜਰ ਆ ਗਿਆ ਬੋਟਾ ਲੈ ਲਈ ਹਾਂ ਹਾਂ ਭੈਣੇ ਮੈਨੂੰ ਵੀ ਲੱਗਦਾ ਹਾਂ ਹਾਂ ਬੀਬੀ ਤੂੰ ਠੀਕ ਕਹਿੰਦੀ ਸੀ ਮੈਂ ਜੈਲਾ ਗੰਜਰ ਆਇਆ ਮੇਰੇ ਨਾਲ ਇੱਕ ਵੱਡਾ ਗੰਜਰ ਵੀ ਆਇਆ ਬੀ ਬੋੜ ਬਾਦਿਆ ਤੁਹਾਡਾ ਚਾਹ ਬਣ ਕਰ ਦੂੰਗਾ ਉਹ ਨਹੀਂ ਆੜੀ ਕਰਦਾ ਮੈਂ ਤਾਂ ਪੰਗਾ ਹੀ ਲੈ ਲਿਆ ਮੈਂ ਨਹੀਂ ਘੜਦਾ ਸਰਪੰਚੀ ਚ ਬੁੜੀਆਂ ਦਾ ਮਾਰਦੀ ਬੋਧ ਨੇ ਹਾਂਜੀ ਦੋਸਤੋ ਕੀ ਹਾਲ ਚਾਲ ਹੈ ਇਹੋ ਜਿਹੀ ਫਨੀ ਵੀਡੀਓ ਦੇਖਣ ਲਈ ਸਾਡੇ YouTube ਚੈਨਲ ਗੁਰਮੀਤ ਕੌਰ ਜੀ ਵਾਲਾ ਨੂੰ ਸਬਸਕ੍ਰਾਈਬ ਕਰੋ ਵਾਰ-ਵਾਰ ਲਾਈਕ ਕਰੋ ਕਮੈਂਟ ਕਰੋ ਸ਼ੇਅਰ ਕਰੋ